ਬੋਲੇ ਮੁਖ ਤੇ ਸੁਣੋ ਸੰਸਾਰੀ। ਬੋਲੇ ਮੁਖ ਤੇ ਸੁਣੋ ਸੰਸਾਰੀ। ਵੱਡ ਜੋਧਾ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ। ਵੱਡ ਜੋਧਾ, ਵੱਡ ਜੋਧਾ, ਪਰ ਉਪਕਾਰੀ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ। ਚੱਲੇ ਪੀੜ੍ਹੀ ਸੋਢੀਆਂ, ਚੱਲੇ ਪੀੜ੍ਹੀ ਸੋਢੀਆਂ, ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰਿ ਅਵਤਾਰ। ਜੁਗ ਜੁਗ ਸਤਿਗੁਰ ਧਰਿ ਅਵਤਾਰੀ, ਜੁਗ ਜੁਗ ਸਤਿਗੁਰ ਧਰਿ ਅਵਤਾਰੀ। ਵੱਡ ਜੋਧਾ, ਵੱਡ ਜੋਧਾ, ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਸੂਰਮਾ। ਵੱਡ ਜੋਧਾ, ਵੱਡ ਜੋਧਾ, ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਹੜੇ ਕਿ ਇੱਕ ਸੂਰਬੀਰ ਦੇ ਤੌਰ ਤੇ ਆਪ ਜਾਣਦੇ ਹੋ, ਪਰ ਉਹਨਾਂ ਦਾ ਸੰਗਤਾਂ ਦੇ ਮਨ ਵਿੱਚ, ਸੰਗਤਾਂ ਦਾ ਉਹਨਾਂ ਦੇ ਹਿਰਦੇ ਵਿੱਚ ਕਿਤਨਾ ਸਤਿਕਾਰ ਸੀ, ਕਿਉਂਕਿ ਅੱਜ ਬੀਬੀ ਵੀਰੋ ਜੀ ਦਾ ਵਿਆਹ ਦਾ ਦਿਨ ਵੀ ਹੈ। ਅੱਜ ਦੇ ਦਿਨ ਝਬਾਲ ਵਿਖੇ ਭਾਈ ਚੌਧਰੀ ਲੰਗਾਹ ਜੀ ਦੀ ਹਵੇਲੀ ਵਿੱਚ ਹੋਇਆ ਤੇ ਉਸ ਸਮੇਂ ਦਾ ਥੋੜਾ ਜਿਹਾ ਚਿੱਤਰ ਆਪਾਂ ਅੱਖਾਂ ਅੱਗੇ ਲਿਆਉਣ ਦਾ ਯਤਨ ਕਰੀਏ। ਵਿਆਹ ਦਾ ਦਿਨ ਰੱਖਿਆ ਗਿਆ, ਘਰ ਦੇ ਵਿੱਚ ਰੌਣਕਾਂ ਲੱਗੀਆਂ। ਜਿੱਡਾ ਵੱਡਾ ਵਿਆਹ, ਓਡਾ ਵੱਡਾ ਪ੍ਰਬੰਧ। ਤੇ ਹਲਵਾਈ 10-15 ਦਿਨ ਪਹਿਲਾਂ ਹੀ ਲੱਗ ਗਏ, ਮਠਿਆਈਆਂ ਬਣਾ ਬਣਾ ਕੇ ਕਮਰੇ ਭਰ ਲਏ। ਉਧਰ ਪਿਸ਼ੌਰ ਦੀ ਸੰਗਤ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਚੱਲ ਪਈ ਤੇ ਜਿਹੜਾ ਸੰਗਤਾਂ ਦਾ ਜਥੇਦਾਰ ਹੈ, ਉਸਨੇ ਹੁਕਮ ਕੀਤਾ ਕਿ ਸਾਰੀ ਸੰਗਤ ਨੇ ਪ੍ਰਸ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਕੇ ਫੇਰ ਛਕਣਾ, ਰਸਤੇ ਵਿੱਚ ਕਿਸੇ ਨੇ ਪ੍ਰਸ਼ਾਦਾ ਨਹੀਂ ਛਕਣਾ। ਤੇ ਸੰਗਤਾਂ, ਲੰਬਾ ਪੈਂਡਾ ਹੈ, ਮੰਜ਼ਲਾਂ ਮਾਰਦੀਆਂ ਹੋਈਆਂ ਪਹੁੰਚੀਆਂ। ਜਦੋਂ ਦਰਬਾਰ ਸਾਹਿਬ ਵਿਖੇ ਪਹੁੰਚੀਆਂ ਨੇ, ਅੱਧੀ ਰਾਤ ਦਾ ਸਮਾਂ, ਤੇ ਉਧਰੋਂ ਜਿਹੜੇ ਲਾਂਗਰੀ ਨੇ ਲੰਗਰ ਬੰਦ ਕਰਕੇ ਚਲੇ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਕੋਠਾ ਸਾਹਿਬ, ਜਿੱਥੇ ਅੱਜ ਕੱਲ੍ਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁੱਖ ਆਸਣ ਹੁੰਦਾ ਹੈ, ਉਸ ਜਗ੍ਹਾ ਦੇ ਉੱਤੇ ਆਰਾਮ ਕਰ ਰਹੇ ਨੇ। ਤੇ ਉਧਰ ਸੰਗਤਾਂ ਜਦੋਂ ਪਹੁੰਚੀਆਂ ਨੇ ਤੇ ਜਥੇਦਾਰ ਨੇ ਆਖਿਆ ਕਿ ਸੰਗਤੋ, ਹੁਣ ਅੰਮ੍ਰਿਤ ਵੇਲੇ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਨੇ ਨੇ, ਓਨਾ ਚਿਰ ਬਾਣੀ ਗਾਓ। ਤੇ ਸੰਗਤਾਂ ਬੜੇ ਹੀ ਪਿਆਰ ਦੇ ਨਾਲ ਗੁਰੂ ਕੀ ਬਾਣੀ ਗਾ ਰਹੀਆਂ ਨੇ।